ਜਿਵੇਂ ਆਪਾਂ ਆਪਣੇ ਮਾਰਦੇ ਸੀ। ਖਰਖਰਾ ਕਦੇ ਆਪਦੇ ਮਾਰ ਕੇ ਦੇਖ ਲੇ ਵੀ ਚੁੱਭ ਤਾਂ ਨਹੀਂ ਰਿਹਾ। ਇਹਨੂੰ ਲੱਗਿਆ ਵੀ ਇਹ ਤਾਂ ਆਪਦੇ ਮਾਰਨ ਲੱਗ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਯਾਰ ਦੋਸਤ ਰਾਜੀ ਖੁਸ਼ੀ ਹੋਣਗੇ। ਤੇ ਰਣ ਸਿੰਘ ਬਹੁਤ ਦਿਨ ਹੋ ਗਏ ਆਪਾਂ ਦਿਖਾਇਆ ਨਹੀਂ ਵੀਡੀਓ 'ਚ, ਅੱਜ ਤੁਹਾਨੂੰ ਰਣ ਸਿੰਘ ਦਿਖਾਉਂਦੇ ਆ। ਤੇ ਇੱਧਰ ਤਾਂ ਮੈਂ ਵਛੇਰੇ ਜਿਹੜੇ ਦੋਵੇਂ ਨੇ ਆਪਣੇ, ਇੱਕ ਮਾਰਵਾੜੀ ਇੱਕ ਨੁਕਰਾ, ਦੋਵੇਂ ਤੁਹਾਨੂੰ ਦਿਖਾਤੇ। ਬਾਕੀ ਇਹ ਚੋਬਰ ਸ਼ਰਾਰਤੀ ਬਹੁਤ ਜ਼ਿਆਦਾ ਆ, ਸ਼ਰਾਰਤ ਬਹੁਤ ਜ਼ਿਆਦਾ ਕਰਦਾ। ਤੇ ਇਹਦੀ ਇੱਕ ਦਿਨ ਮੈਂ ਫੋਟੋ ਵੀਡੀਓਗ੍ਰਾਫੀ ਅਜੇ ਮੈਂ ਕਰਨੀ ਆ, ਇਹਦੀਆਂ ਵੀ ਵੀਡੀਓ ਸਾਂਝੀਆਂ ਕਰਾਂਗੇ। ਅੰਦਰ ਇਹਦੀ ਮਾਂ ਖੜੀ ਆ ਮਸਤਾਨੀ। ਤੇ ਆਹ ਵਛੇਰੀ ਹੀਟ ਤੋੜ ਗਈ, ਡਾਕਟਰ ਸਾਹਿਬ ਤੋਂ ਆਪਾਂ ਨੇ ਚੈੱਕ ਕਰਾਤੀ, ਇਹਨੇ ਜਾਣਾ ਹੁਣ। ਆ ਗਈ ਦਰੋਣੇ ਵਾਲੀ ਆਪਣੀ, ਤੇ ਇਹ ਆ ਗਈ ਪਟਰਾਣੀ। ਤੇ ਪਟਰਾਣੀ ਬਹੁਤ ਸੋਹਣੀ ਆ, ਤੇ ਇਹਨੇ ਮੈਂ ਵੀਡੀਓਗ੍ਰਾਫੀ ਕੀਤੀ ਸੀ, ਇਹਦੀਆਂ ਰੀਲਾਂ ਰੂਲਾਂ ਬਹੁਤ ਪਸੰਦ ਕੀਤੀਆਂ ਦੋਸਤਾਂ ਨੇ। ਇਹਦੀ ਫੋਟੋ ਬਹੁਤ ਸੋਹਣੀ ਆਉਂਦੀ ਪਟਰਾਣੀ ਦੀ। ਨੀਲਾ ਰੰਗ ਵਾਕਈ ਜੱਚਦਾ, ਖਾਸ ਕਰਕੇ ਮੱਝੂ ਕੇ ਲਾਈਨ ਦੇ ਵਿੱਚ। ਆਜੋ ਹੁਣ ਤੁਹਾਨੂੰ ਆਪਾਂ ਰਣ ਸਿੰਘ ਦਿਖਾਉਣਾ। ਰਣ ਸਿੰਘ ਦੂਜੀ ਸਾਈਡ ਰੱਖਿਆ ਹੋਇਆ ਆਪਾਂ ਨੇ, ਕਿਉਂਕਿ ਇੱਧਰ ਜਦੋਂ ਘੋੜੀਆਂ 'ਚ ਹੁੰਦਾ ਸੀ ਉਹ ਥੋੜ੍ਹਾ ਤੰਗ ਕਰਦਾ ਸੀ ਜ਼ਿਆਦਾ, ਦਾਣਾ ਵੀ ਘੱਟ ਖਾਂਦਾ ਸੀ ਥੋੜ੍ਹਾ ਜਿਹਾ। ਘੋੜੀਆਂ 'ਚ ਆਪਾਂ ਘੋੜੇ ਨੂੰ ਬੰਨ੍ਹਦੇ ਨਾ, ਸਾਨ ਘੋੜਾ ਥੋੜ੍ਹਾ ਤੰਗ ਕਰਦਾ ਹੁੰਦਾ, ਉੱਧਰ ਇਕੱਲੇ ਹੀ ਹੁੰਦਾ। ਆਜੋ ਆਪਾਂ ਉਹ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਹੁਣ ਦੂਜੀ ਸਾਈਡ ਆ ਗਏ ਰਣ ਸਿੰਘ ਦੇ ਕੋਲ, ਤੇ ਰਣ ਸਿੰਘ ਤੁਹਾਨੂੰ ਮੈਂ ਦਿਖਾਊਂਗਾ, ਉਹ ਖੜਾ ਸਾਹਮਣੇ ਤੇ ਲਿਬੜਿਆ ਬਹੁਤ ਪਿਆ। ਹੁਣ ਖਰਖਰਾ ਕਰਕੇ ਫਿਰ ਇਹਨੂੰ ਨਵਾਊਂਗਾ। ਇੱਕ ਇਹਨੇ ਸੁੰਬ ਬਹੁਤ ਜ਼ਿਆਦਾ ਤੋੜ ਲਏ ਸੀ, ਹੁਣ ਇਹਦੇ ਖੁਰੀਆਂ ਲਵਾਈਆਂ ਨੇ। ਖੁਰੀਆਂ ਇਸ ਵਾਰ ਸੰਦੀਪ ਨੇ ਇਹਦੇ ਅਲਮੋਨੀਅਮ ਦੀਆਂ ਲਾਈਆਂ ਨੇ, ਕਹਿੰਦਾ ਬਾਈ ਜਿਹੜਾ ਅੰਦਰੋਂ ਪੈਰ ਤੋੜ ਗਿਆ ਉਹ ਹੌਲੀ ਹੌਲੀ ਇਹ ਸੈੱਟ ਕਰ ਜੂਗਾ। ਤੇ ਮੇਰੇ ਨਾਲ ਇਹ ਸ਼ਰਾਰਤ ਤੁਹਾਨੂੰ ਪਤਾ ਹੀ ਆ ਕਰਦਾ ਰਹਿੰਦਾ, ਦੰਦੀ ਵੱਢਣ ਦੀ ਕੋਸ਼ਿਸ਼ ਬਹੁਤ ਕਰਦਾ ਇਹ। ਤੇ ਹੁਣ ਉੱਧਰ ਲੈ ਕੇ ਜਾਂਦਾ ਇਹਨੂੰ ਅੱਜ ਮੈਂ, ਘੋੜੀਆਂ ਦੋ ਕੁ ਇਸ ਸਾਈਡ ਲਗਾ ਦੂੰਗਾ ਤੇ ਇਹਨੂੰ ਉੱਧਰ ਜਾ ਕੇ ਨਵਾਵਾਂਗੇ ਆਪਾਂ। ਹਟ ਜਾ। ਤੇ ਪਹਿਲਾਂ ਨਾਲੋਂ ਠੀਕ ਆ, ਸ਼ਾਂਤ ਰਹਿੰਦਾ ਇੱਧਰ ਇਹ। ਉੱਧਰ ਘੋੜੀਆਂ 'ਚ ਜਦੋਂ ਬੰਨਿਆ ਹੋਇਆ ਹੁੰਦਾ ਸੀ ਪਿਛਾੜੀਆਂ ਲਾ ਕੇ, ਥੋੜ੍ਹਾ ਜਿਹਾ ਘੋੜਾ ਸਟ੍ਰੈਸ 'ਚ ਆ ਜਾਂਦਾ। ਤੇ ਹੁਣ ਇਹਦੇ ਖਰਖਰਾ ਬੁਰਸ਼ ਇੱਧਰ ਹੋ ਜਾਂਦਾ ਆਰਾਮ ਨਾਲ, ਤੇ ਨਵਾ ਦਿੰਦੇ ਹੁਣ ਇਹਨੂੰ ਚੌਥੇ ਪੰਜਵੇਂ ਦਿਨ ਆਪਾਂ। ਹੁਣ ਬਾਰਿਸ਼ਾਂ ਹੋਈ ਜਾਂਦੀਆਂ ਨੇ, ਬਾਰਿਸ਼ਾਂ ਹੋਣ ਕਰਕੇ ਬਾਹਰ ਜਦ ਗਿੱਲਾ ਹੁੰਦਾ ਇਹ ਲੇਟ ਮਾਰਦਾ ਤਾਂ ਫਿਰ ਫੇਰ ਲਿਬੜ ਜਾਣਾ ਦੁਬਾਰੇ। ਹੁਣ ਇਹਨੂੰ ਰਾਤ ਨੂੰ ਤਾਂ ਖੁੱਲ੍ਹੇ ਹੀ ਛੱਡ ਦਿੰਦੇ ਆਪਾਂ, ਦਿਨ ਦੇ ਵਿੱਚ ਬੰਨ੍ਹ ਦਿੰਦੇ ਹੁੰਦੇ ਹਾਂ। ਤੇ ਬਾਕੀ ਰਾਤ ਮੌਸਮ ਜਿਵੇਂ ਖਰਾਬ ਸੀ, ਖੜ੍ਹ ਜਾ ਪੁੱਤ, ਮੌਸਮ ਜਿਵੇਂ ਖਰਾਬ ਸੀ ਰਾਤ ਆਪਾਂ ਇਹਨੂੰ ਖੁੱਲ੍ਹਾ ਨਹੀਂ ਛੱਡਿਆ, ਹੁਣ ਛੱਡਾਂਗੇ। ਤੇ ਹੁਣ ਲੇਟ ਲੂਟ ਲਾ ਲੂਗਾ ਵਧੀਆ, ਇਹ ਵਧੀਆ ਹੈ ਨਾ।
ਮਾਰ ਲਾ ਲੇਟਾ Ran Singh. ਇਹਦੇ ਉਹ ਉੱਥੇ ਫੇਵਰੇਟ ਜਗ੍ਹਾ, ਉਰੇ ਇਹਨੇ ਲੇਟ ਮਾਰਨੀ ਹੁੰਦੀ ਹੈ। ਆ ਤੁਸੀਂ ਦੇਖ ਰਹੇ ਹੋਣੇ ਵੀ ਅਜੇ ਗਿੱਲਾ ਪਿਆ ਬਾਹਰੋਂ, ਕੱਲ੍ਹ ਬਾਰਿਸ਼ ਹੋਈ ਆ। ਪਹਿਲਾਂ ਇੱਕ ਵਾਰ ਇਹ ਮਾਰਕਿੰਗ ਜ਼ਰੂਰ ਕਰਦਾ ਹੁੰਦਾ ਜਦੋਂ ਇਹਨੂੰ ਖੁੱਲ੍ਹਾ ਛੱਡਦੇ ਆ। ਕਈ ਵਾਰ ਇੱਧਰ ਘੋੜੀਆਂ ਲੈ ਕੇ ਆਉਂਦੇ ਹੁੰਦੇ ਆ, ਤਾਂ ਉਹਨਾਂ ਦੀ ਲਿੱਦ ਵਗੈਰਾ ਦੀ ਸਮੈਲ ਜ਼ਰੂਰ ਕਰਦਾ ਇਹ। ਹੁਣ ਇੱਥੇ ਲੇਟ ਮਾਰ ਲੂ, ਉਦੋਂ ਬਾਅਦ ਇਹਦੇ ਲਾਵਾਂਗੇ ਖਰਖਰਾ। ਖਰਖਰੇ ਤੋਂ ਬਾਅਦ ਫਿਰ ਇਹਨੂੰ ਅੱਜ ਨਵਾ ਦਾਂਗੇ। ਇਹਦੀ ਕਟਿੰਗ ਆਪਾਂ ਨੇ ਕਾਫੀ ਟਾਈਮ ਹੋ ਗਿਆ ਜੇ ਨਹੀਂ ਕੀਤੀ। ਗਰਮੀ 'ਚ ਮੈਂ ਕਰ ਦਿੰਦਾ ਹੁੰਦਾ ਗਰਦਨ ਵਾਲੇ ਵਾਲਾਂ ਦੀ ਖਾਸ ਕਰਕੇ, ਕੰਨਾਂ 'ਚੋਂ ਵੀ ਸਫਾਈ ਕਰ ਦਿੰਦੇ ਹੁੰਦੇ, ਤੇ ਉਹਦੇ ਨਾਲ ਘੋੜਾ ਥੋੜ੍ਹਾ ਜਿਹਾ ਸੋਹਣਾ ਵੀ ਲੱਗਦਾ, ਮਣੀਆਂ ਮੁਣੀਆਂ ਸੋਹਣਾ ਦਿਖਦਾ। ਤੇ ਬਾਕੀ ਰਹੀ ਗੱਲ ਜਿਵੇਂ ਮਿੱਟੀ ਮੁੱਟੀ ਘੱਟ ਫਸਦੀ ਹੈ, ਇਹ ਚੀਜ਼ ਦਾ ਫਰਕ ਬਹੁਤ ਹੁੰਦਾ। ਹੁਣ ਇਹ ਰੱਸੇ ਰੁੱਸੇ ਜਿਵੇਂ ਆ ਪੈਂਖੜ ਪਏ ਨੇ ਘੋੜੀਆਂ ਦੇ ਲਾਉਣ ਵਾਲੇ, ਸਾਰਿਆਂ ਨੂੰ ਇੱਕ ਵਾਰ ਜਾਇਜ਼ਾ ਜ਼ਰੂਰ ਲੈਂਦਾ ਸਾਰੀ ਚੀਜ਼ ਦਾ, ਖੜ੍ਹ ਕੇ ਇਹਨੇ ਸਾਰੇ ਪਾਸੇ ਦੇਖਣਾ। ਆ ਜਾ Ran Singh, ਇਹਨੇ ਸਾਰੇ ਪਾਸੇ ਦੇਖਣਾ ਧਿਆਨ ਨਾਲ। ਇਹਨੂੰ ਫਿਰ ਲੈ ਕੇ ਚੱਲਦੇ ਹਾਂ ਉੱਧਰ ਆਪਾਂ, ਨਾਲੇ ਅੱਜ ਨਵਾਵਾਂਗੇ। ਸੁੰਬ ਸੰਬ ਸਾਫ ਇਹਦੇ ਮੈਂ ਤਕਰੀਬਨ ਹਰ ਰੋਜ਼ ਕਰ ਦਿੰਦਾ ਹੁਣ, ਕਿਉਂਕਿ ਟਾਈਮ ਹੁੰਦਾ ਆਪਣੇ ਕੋਲ। ਹੁਣ ਆਪਾਂ ਫ੍ਰੀ ਹੁੰਦੇ ਹਾਂ, ਗਰਮੀ ਕਰਕੇ ਸ਼ੂਟ ਘੱਟ ਹੁੰਦੇ ਆ, ਹੁਣ ਘੋੜਿਆਂ 'ਚ ਜ਼ਿਆਦਾ ਲੱਗੇ ਰਹਿੰਦੇ ਆ। ਤੇ ਕਈ ਦੋ ਤਿੰਨ ਜਾਨਵਰ ਆਪਾਂ ਦਿੱਤੇ ਵੀ ਆ, ਲੈ ਕੇ ਵੀ ਆਏ ਆ, ਉਹ ਵੀ ਸਾਰੇ ਤੁਹਾਡੇ ਨਾਲ ਆਪਾਂ ਸਾਂਝੇ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਹੁਣ Ran Singh ਨੂੰ ਲੱਗਦੇ ਆ। ਹੁਣ ਇਹ ਜੀ ਭਰ ਕੇ ਦੋ ਤਿੰਨ ਵਾਰ ਇਹਨੇ ਲੇਟ ਮਾਰਨੀ ਮਾਰਨੀ, ਹੁਣ ਫੇਰ ਲੇਟ ਮਾਰਨ ਲੱਗਿਆ ਇਹ, ਕਿਉਂਕਿ ਰਾਤ ਇਹ ਮੈਂ ਖੁੱਲ੍ਹਾ ਨਹੀਂ ਛੱਡਿਆ। ਐਨ ਤਸੱਲੀ ਨਾਲ ਲੇਟ ਮਾਰ ਲਈ ਇਹਨੇ। ਜੇ ਮੈਂ ਤੁਹਾਨੂੰ ਦਿਖਾਵਾਂ, ਇਹਨੇ ਅੱਧੀ ਲੂਹੀ ਤਾਂ ਰਗੜ ਕੇ ਥੱਲੇ ਤਾਰਤੀ। ਇਹ ਦੰਦਿਆਂ ਵਾਲਾ ਖਰਖਰਾ, ਇਹ ਜ਼ੋਰ ਬਹੁਤ ਲੈਂਦਾ ਤੇ ਸਫਾਈ ਵੀ ਦੁੱਗਣੀ ਤਿੱਗਣੀ ਕਰਦਾ ਦੂਜੇ ਨਾਲੋਂ। ਤੇ ਘੋੜੇ ਦੇ ਜ਼ਿਆਦਾਤਰ ਮੈਂ ਦੰਦਿਆਂ ਵਾਲਾ ਹੀ ਲਾਉਣਾ ਖਰਖਰਾ। ਖੜਾ ਰਹਿ, ਖੜਾ ਰਹਿ, ਬਸ ਬਸ। ਹੁਣ ਇਹ ਗਰਮੀ ਗਰਮੀ ਹੋਇਆ ਪਿਆ, ਗਰਮੀ ਜਦੋਂ ਆ ਜੇ ਘੋੜੇ ਨੂੰ ਥੋੜ੍ਹਾ ਖਰਖਰਾ ਲਾਉਣਾ ਔਖਾ ਤਾਂ ਹੋ ਜਾਂਦਾ। ਪੱਖਾ ਮੈਂ ਤਾਂ ਨਹੀਂ ਚਲਾਇਆ, ਉਹ ਫਿਰ ਵਾਲ ਬਹੁਤ ਉੱਡਦੇ ਆ। ਬੇਟਾ ਨੁਕਰੇ ਦੀ ਸਾਂਭ ਸੰਭਾਲ ਤਾਂ ਬਈ ਬਹੁਤ ਔਖੀ ਆ। ਮਾਰਵਾੜੀ ਨੂੰ ਤਾਂ ਇਕੱਲਾ ਖਰਖਰਾ ਮਾਰ ਦਈਏ ਆਪਾਂ, ਸਾਫ਼ ਹੋ ਜਾਂਦਾ। ਤੇ ਨੁਕਰੇ ਦਾ ਹੁਣ ਦੇਖੋ, ਜਿਹੜੀ ਫਾਲਤੂ ਮਿੱਟੀ ਹੁੰਦੀ ਆ ਉਹ ਤਾਂ ਬਾਹਰ ਬਾਹਰ ਹੀ ਸਾਫ਼ ਹੋ ਜਾਂਦੀ ਆ, ਪਰ ਜਿਹੜੇ ਇਹਦੇ ਵਾਲ ਨੇ ਉਹ ਤਾਂ ਨਵ੍ਹਾਏ ਤੋਂ, ਸ਼ੈਂਪੂ ਲਾਏ ਤੋਂ ਫੇਰ ਹੀ ਸਾਫ਼ ਹੋਣਗੇ। ਪਰ ਇਹ ਖਰਖਰਾ ਪਹਿਲਾਂ ਤਾਂ ਮਾਰਦੇ ਨੇ ਨਵ੍ਹਾਉਣ ਤੋਂ, ਕਿਉਂਕਿ ਜਿਹੜੇ ਵਾਲਾਂ ਦੇ ਉੱਪਰ ਮਿੱਟੀ ਹੁੰਦੀ ਆ, ਗਿੱਲੀ ਮਿੱਟੀ ਲੱਗੀ ਹੁੰਦੀ ਆ, ਉਹ ਸੌਖੇ ਤਰੀਕੇ ਨਾਲ ਸਾਫ਼ ਹੋ ਜਾਂਦੀ ਆ। ਆਜਾ ਪੁੱਤ, ਸਾਫ਼ ਹੋ ਜਾਂਦੀ ਹੈ। ਤੇ ਦੂਜੀ ਗੱਲ, ਖਰਖਰਾ ਨਵ੍ਹਾਉਣ ਨਾਲੋਂ ਜ਼ਿਆਦਾ ਜ਼ਰੂਰੀ ਆ ਘੋੜੇ ਨੂੰ। ਨਵ੍ਹਾ ਤਾਂ ਚੱਲ ਆਪਾਂ ਤਾਂ ਦਿੰਦੇ, ਇੱਕ ਕੁਛ ਗਰਮੀ ਆ, ਵੈਸੇ ਨਵ੍ਹਾਉਣ ਕੰਨੀਓ ਸਰ ਜਾਂਦਾ ਘੋੜਾ, ਪਰ ਖਰਖਰੇ ਵੱਲੋਂ ਨਹੀਂ ਸਰਨਾ। ਤੇ ਖਰਖਰਾ ਤਾਂ ਜ਼ਰੂਰੀ ਹੀ ਜ਼ਰੂਰੀ ਆ। ਉਹ ਖਰਖਰਾ ਮਾਰਦੇ ਆ, ਘੋੜੇ ਦਾ ਪ੍ਰੇਮ ਵੀ ਵੱਧਦਾ ਬੰਦੇ ਨਾਲ। ਹੁਣ ਕਈ ਘੋੜੇ ਮੈਂ ਦੇਖਿਆ ਵੀ ਲਗਾਮ ਹੀ ਨਹੀਂ ਲੈਂਦੇ ਹੁੰਦੇ, ਰੱਸੀ ਨਹੀਂ ਲੈਂਦੇ। ਉਹਨਾਂ ਦਾ ਕੀ ਕਾਰਨ ਆ? ਉਹਨਾਂ ਦੀ ਬਚਪਨ 'ਚ ਕਹਿ ਲਓ ਉਹਨਾਂ ਨਾਲ ਜ਼ਿਆਦਾ ਹੱਥ ਫੇਰੀ ਨਹੀਂ ਹੋਈ ਹੁੰਦੀ ਉਹਨਾਂ ਦੀ। ਜਿੰਨੀ ਆਪਾਂ ਘੋੜੇ ਨੂੰ ਹੱਥ ਫੇਰੀ ਕਰਾਂਗੇ, ਜਿਵੇਂ ਕਹਿੰਦੇ ਵੀ ਘੋੜਾ ਤੇ ਫੋੜਾ ਪਲੋਸਿਆਂ ਵੱਧ ਆ, ਉਹ ਗੱਲ ਆ। ਤੇ ਜਿੱਦਣ ਇਹ ਸਮਾਂ ਹੁੰਦਾ ਉਦਣ ਇਹਨੂੰ ਨਵ੍ਹਾ ਦਿੰਦੇ ਆ, ਕਿਉਂਕਿ ਨਵ੍ਹਾਉਣ 'ਚ ਅੱਧਾ ਪੌਣਾ ਘੰਟਾ, ਘੰਟਾ ਵੀ ਇਹਨੂੰ ਆਰਾਮ ਨਾਲ ਲੱਗ ਜਾਂਦਾ ਨੁਕਰੇ ਨੂੰ। ਮਾਰਵਾੜੀ ਤਾਂ ਛੇਤੀ ਨਵ੍ਹਾਏ ਜਾਂਦੇ ਆ। ਹੁਣ ਇਹਦੇ ਮੱਥੇ ਤੇ ਵੀ ਮੈਂ ਇਹਦੇ ਹੱਥ ਫੇਰ ਰਿਹਾ, ਇਹਨੂੰ ਆਰਾਮ ਮਿਲ ਰਿਹਾ। ਪਰ ਲਗਾਮ ਇਹਦੇ ਮੈਂ ਤਾਂ ਪਾਉਂਦਾ, ਮੇਰੇ ਦੰਦੀਆਂ ਵੱਢਣ ਨੂੰ ਨਹੀਂ ਹਟਦਾ। ਮੈਂ ਲਾ ਦਾਂ ਖਰਖਰਾ, ਫਿਰ ਉਧਰ ਨਵ੍ਹਾਵਾਂਗੇ। ਫਿਰ ਅੱਜ ਇਹਦੇ ਸੁੰਬ ਸੰਬ ਵੀ ਬਿਲਕੁਲ ਸਾਫ਼ ਕਰਾਂਗੇ, ਕਲੀਅਰ, ਤੇ ਫਿਰ ਦਿਖਾਉਂਦੇ ਆ ਤੁਹਾਨੂੰ ਉਧਰ ਇਹਨੂੰ ਕਿਵੇਂ ਆਪਾਂ ਐਨ ਬਿਲਕੁਲ ਚਮਕਦਾ ਦਮਕਦਾ ਘੋੜਾ ਬਣਾ ਦਾਂਗੇ। ਪੁੱਠਿਆਂ ਤੋਂ ਬਹੁਤ ਮਿੱਟੀ ਨਿਕਲਦੀ ਆ। ਖੜ ਜਾ ਰਣਾ, ਬਸ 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 ਬਸ। ਕੁਛ ਜਦੋਂ ਇਹਦੇ ਲਗਾਮ ਪਾ ਲਾਂ, ਇਹਨੂੰ ਐ ਹੁੰਦਾ ਵੀ ਸ਼ਾਇਦ ਘੋੜੀ ਤੇ ਛੱਡੂ ਮੈਨੂੰ, ਤਾਂ ਕਰਕੇ ਵੀ ਥੋੜ੍ਹੀ ਹਰਕਤ ਕਰਨ ਲੱਗ ਜਾਂਦਾ। ਇਹ ਕਿੰਨੇ ਵਾਲ ਉਤਰਦੇ ਨੇ, ਬੰਦੇ ਨੂੰ ਵੀ ਸਾਰਾ ਲਬੇੜਦਾ ਹੁੰਦਾ ਘੋੜਾ। ਮੈਂ ਪੱਖਾ ਵੀ ਤਾਂ ਹੀ ਨਹੀਂ ਚਲਾਇਆ, ਮੈਂ ਕਿਹਾ ਵਾਲ ਜ਼ਿਆਦੇ ਉੱਡਣਗੇ। ਵੈਸੇ ਹਮਾ ਹਵਾ ਹੁਣ ਬਹੁਤ ਵਧੀਆ ਚੱਲਦੀ ਹੈ। ਹੁਣ ਟਿਕ ਕੇ ਖੜ ਗਿਆ, ਹੁਣ ਇਹਨੂੰ ਪਤਾ ਲੱਗ ਗਿਆ ਵੀ ਮੇਰੀ ਖਰਖਰਾ ਮਾਲਿਸ਼ ਹੋਣੀ ਆ, ਨਹੀਂ ਪਹਿਲਾਂ ਮੈਨੂੰ ਤੰਗ ਕਰ ਰਿਹਾ ਸੀ ਇਹ ਥੋੜ੍ਹਾ। ਤੇ ਆਵਾਜ਼ ਤਾਂ ਤੁਹਾਨੂੰ ਬਹੁਤ ਆ ਰਹੀ ਹੋਣੀ ਵੀ ਰਗੜ ਕੇ ਮਾਰਨਾ, ਵੀ ਬਾਹਲਾ ਰਗੜ ਕੇ ਨਹੀਂ, ਜਿਵੇਂ ਆਪਾਂ ਆਪਣੇ ਮਾਰ ਰਹੇ ਸੀ। ਖਰਖਰਾ ਕਦੇ ਆਪਦੇ ਮਾਰ ਕੇ ਦੇਖ ਲੈ ਵੀ ਚੁੱਭ ਤਾਂ ਨਹੀਂ ਰਿਹਾ। ਇਹਨੂੰ ਲੱਗਿਆ ਵੀ ਇਹ ਤਾਂ ਆਪਦੇ ਮਾਰਨ ਲੱਗ ਗਿਆ। ਤੇ ਬਾਹਲਾ ਰਗੜ ਕੇ ਨਹੀਂ ਖਰਖਰਾ ਮਾਰਨਾ ਆਪਾਂ ਨੇ।
ਆਹ ਦੇਖੋ, ਵਾਲ ਬਹੁਤ ਉੱਤਰ ਰਹੇ ਨੇ। ਨਾ ਪੁੱਤ, ਹੁਣ ਇਹ ਲਿਬੜਦਾ ਜ਼ਿਆਦੇ ਤਾਂ ਕਿਉਂਕਿ ਗਰਮੀ ਆ ਜਾਂਦੀ ਹੈ ਇਹਨੂੰ, ਇਹਨੇ ਲੇਟ ਮਾਰ ਲੈਣੀ ਆ। ਸ਼ਾਮ ਨੂੰ ਤੇ ਦੁਪਹਿਰ ਨੂੰ ਅਸੀਂ ਕਮਰਾ ਇਹਦਾ ਜ਼ਰੂਰ ਛਿੜਕਦੇ ਹਾਂ। ਉਹਦਾ ਕਾਰਨ ਇਹ ਆ ਵੀ ਮਿੱਟੀ ਇਹਦੇ ਨੱਕ 'ਚ ਨਹੀਂ ਜਾਂਦੀ, ਨਹੀਂ ਘੋੜੇ ਨੂੰ ਜ਼ੁਕਾਮ ਜਿਹਾ ਰਹਿੰਦਾ। ਖੜ ਜਾ, ਖੜਾ ਹੋ ਜਾ, ਬਸ ਬਸ ਦਿਖਾ, ਬਸ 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 ਬਸ। ਆਹ ਕਟਿੰਗ ਰਹਿੰਦੀ ਆ ਵਾਲਾਂ ਦੀ, ਸਾਡੀ ਮਸ਼ੀਨ ਖਰਾਬ ਹੋ ਗਈ, ਇਹਨੂੰ ਫੇਰ ਠਹਿਰ ਕੇ ਕੱਟਾਂਗੇ। ਵਾਲ ਇਹਦੇ ਵੱਧ ਗਏ। ਕਈ ਦੋਸਤ ਕੱਟਦੇ ਵੀ ਨਹੀਂ ਹੈਗੇ, ਕਹਿੰਦੇ ਕੱਟਣੇ ਨਹੀਂ ਚਾਹੀਦੇ। ਆਪਾਂ ਚਲੋ ਤਾਂ ਕੱਟਦੇ ਨੇ ਕਿਉਂਕਿ ਇੱਕ ਡੇਢ ਗਿੱਠ ਥਾਂ ਹੁੰਦਾ ਜਿਹੜਾ ਉੱਪਰੋਂ ਸਾਫ਼ ਹੋ ਜਾਂਦਾ, ਮਿੱਟੀ ਮੁੱਟੀ ਨਹੀਂ ਫਸਦੀ ਉਹ 'ਚ, ਕਰ ਵਗੈਰਾ ਨਹੀਂ ਹੁੰਦੀ ਘੋੜੇ ਨੂੰ। ਫੜ ਜਾ ਯਾਰ, ਮੈਂ ਦੋਵੇਂ ਫੜ ਲੂੰ ਲਗਾਮਾਂ। ਤੇ ਜਿੰਨੀਆਂ ਗੱਲਾਂ ਮੈਂ ਵੀਡੀਓ 'ਚ ਕਰੀਆਂ ਨਾ, ਉਨੀ ਗੱਲਾਂ ਇਹਦੇ ਨਾਲ ਕਰਦੇ ਹੁੰਦੇ ਘੋੜੇ ਨਾਲ ਖਰਖਰਾ ਮਾਰਨ ਲੱਗੇ। ਸ਼ਾਇਦ ਇਹਨੂੰ ਤਾਂ ਹੀ ਲੱਗ ਰਿਹਾ ਵੀ ਮੇਰੇ ਨਾਲ ਗੱਲਬਾਤ ਕਰਦਾ ਨੇ। ਚੱਲ ਹੁਣ ਤੈਨੂੰ ਕੋਈ ਨਹੀਂ, ਥੋੜਾ ਰਹਿ ਗਿਆ ਤੇਰਾ ਖਰਖਰਾ, ਤੈਨੂੰ ਨਵਾ ਕੇ ਲਿਆਉਣਾ ਉੱਧਰ। ਨੁਕਰੇ ਜਾਨਵਰ ਦਾ ਇੱਕ ਫਾਇਦਾ ਹੁੰਦਾ ਕਿ ਪਤਾ ਲੱਗ ਜਾਂਦਾ ਵੀ ਕਿੱਥੇ ਕਿੱਥੇ ਮਿੱਟੀ ਹੈ ਆਟੋਮੈਟਿਕਲੀ। ਹੁਣ ਪਾਣੀ ਮਾਰੀ ਜਾਵਾਂਗੇ, ਬੁਰਸ਼ ਮਾਰੀ ਜਾਵਾਂਗੇ, ਆਪਦੇ ਆਪ ਸਾਰੀ ਮਿੱਟੀ ਨਿਕਲ ਜਾਊ, ਪਤਾ ਲੱਗ ਜਾਂਦਾ ਕਿੱਥੇ ਕਿੱਥੇ ਮਿੱਟੀ ਹੈ, ਕੱਲੀ ਕੱਲੀ ਨਸ ਦਿਖ ਜਾਂਦੀ ਹੈ। ਤੇ ਬਿਲਕੁਲ ਗੁਲਾਬੀ ਚਮੜੀ ਆ ਘੋੜੇ ਦੀ ਆਪਣੀ ਦੀ, ਜਦ ਹੱਥ ਮਾਰਦੇ ਬਿਲਕੁਲ ਗੁਲਾਬੀ ਗੁਲਾਬੀ ਵਿੱਚੋਂ ਨਿਕਲ ਜਾਂਦਾ। ਇਹ ਹੁਣ ਨਮਾ ਦਈਏ, ਫਿਰ ਤੁਹਾਨੂੰ ਦਿਖਾਵਾਂਗੇ ਯਾਰ ਪੂਰਾ ਚੰਗੀ ਤਰ੍ਹਾਂ ਨਵਾਤਾ ਆਪਾਂ ਨੂੰ। ਇੱਕ ਤਾਂ ਇੱਧਰ ਆ ਕੇ ਟਿਕਦਾ ਨਹੀਂ ਹੈਗਾ ਇਹ। ਫੋਰ ਇੱਧਰ ਰਣ ਸਿੰਘ ਵਾਲੇ ਪਾਸੇ ਲਾਤੀ ਸੀ ਆਪਾਂ। ਦਿਨੇ ਦੋਵੇਂ ਇਹ ਇੱਥੇ ਰਹਿੰਦੇ ਨੇ ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਇੱਧਰ ਜਿਹੜਾ ਬਰਾਂਡਾ ਇਹ ਠੰਡਾ ਰਹਿੰਦਾ, ਉੱਧਰ ਜਾਨਵਰ ਵੱਧ ਨੇ ਆਪਣੇ ਕੋਲ, ਤੇ ਇਸ ਕਰਕੇ ਫਿਰ ਫੋਰ ਨੂੰ ਵੀ ਆਪਾਂ ਇੱਧਰ ਰਣ ਸਿੰਘ ਕੋਲ ਲਾ ਦਿੰਦੇ ਹਾਂ। ਤੇ ਹੁਣ ਸ਼ਾਮ ਨੂੰ ਰਣ ਸਿੰਘ ਨੂੰ ਖੋਲ ਦਾਂਗੇ ਆਪਾਂ, ਵਾਸੀਆਂ ਲਈ ਜਾਂਦਾ ਜੀ। ਤੇ ਨਵਾਇਆ ਇਹ ਅੱਜ ਆਪਾਂ ਨੇ। ਹੂੰ ਖੜ ਜਾ ਤੂੰ, ਖੜ ਜਾ, ਖੜ ਜਾ। ਨਵਾਇਆ ਹੁਣ ਇਹ ਤੇ ਬਿਲਕੁਲ ਸਾਫ਼ ਹੋ ਗਿਆ। ਪਰ ਜੇ ਮੈਂ ਤੁਹਾਨੂੰ ਇਹਦੀ ਵੀਡੀਓ ਸਵੇਰੇ ਦਿਖਾਵਾਂ ਤਾਂ ਤੁਸੀਂ ਫੇਰ ਤੁਹਾਨੂੰ ਐਂ ਲੱਗੂ ਵੀ ਜਿਵੇਂ ਇਹ ਕਾਫੀ ਦਿਨਾਂ ਤੋਂ ਆਪਾਂ ਨਵਾਇਆ ਨਾ ਹੋਵੇ ਤੇ ਸਫਾਈ ਨਾ ਕੀਤੀ ਹੋਵੇ, ਕਿਉਂਕਿ ਨੁਕਰੇ ਦੀ ਸਾਂਭ ਬੜੀ ਮੁਸ਼ਕਲ ਆ। ਹੁਣ ਜਿਵੇਂ ਇਹਨੇ ਇੱਥੇ ਨੀਚੇ ਪਾਣੀ ਡੋਲ ਲਿਆ, ਇਹਨੇ ਲੇਟ ਵੀ ਇੱਥੇ ਮਾਰ ਦੇਣੀ ਆ, ਤੇ ਫਿਰ ਗਿੱਲੀ ਮਿੱਟੀ ਹੁੰਦੀ ਆ ਜਾਂ ਲਿੱਦ ਹੁੰਦੀ ਆ, ਇਹਦੇ ਪਿੰਡੇ ਤੇ ਲੱਗ ਜਾਂਦੀ ਆ। ਅੱਜ ਦੇਖਦੇ ਹਾਂ ਇਹਦੀ ਸ਼ਾਮ ਨੂੰ ਸਵਾਰੀ ਵੀ ਕਰਾਂਗੇ ਰਣ ਸਿੰਘ ਦੀ। ਲਓ ਜੀ, ਹੁਣ ਛੱਡਤਾ ਰਣ ਸਿੰਘ ਨੂੰ, ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਲੇਟ ਲੂਟ ਹੁਣ ਲਾਊਗਾ ਇਹ, ਸ਼ਾਮ ਦੇ ਟਾਈਮ ਖੁੱਲ੍ਹਾ ਛੱਡ ਦਿੰਦੇ ਹੁੰਦੇ ਆ ਘੋੜੇ ਨੂੰ ਆਪਾਂ। ਤੇ ਹੁਣ ਰਿਲੈਕਸ ਹੋ ਜੂ, ਰਾਤ ਨੂੰ ਇਹ ਸਾਰੀ ਰਾਤ ਇੱਥੇ ਖੁੱਲ੍ਹਾ ਰਹੂਗਾ।
ਆ ਜਾ। ਆਹ ਉੱਥੇ ਨੇ ਕੰਧ ਕੋਲ ਖੜਨਾ ਤੇ ਹੁਣ ਲੇਟਾਂ ਲੂਟਾਂ ਲਾ ਕੇ ਫੇਰ ਇਹਨੂੰ ਦਾਣਾ ਪਊ ਥੋੜੇ ਟਾਈਮ ਤੱਕ। ਲਓ ਜੀ, ਰਣ ਸਿੰਘ ਫੇਰ ਲੇਟਾਂ ਮਾਰ ਕੇ ਤੇ ਨਿਖਰ ਗਿਆ ਤੇ ਦਾਣਾ ਇਹਦਾ ਆ ਗਿਆ। ਤੇ ਖੁਰਨੀ ਇੱਕ ਵਾਰ ਜ਼ਰੂਰ ਆਪਾਂ ਨੂੰ ਦੇਖ ਲੈਣੀ ਚਾਹੀਦੀ ਆ। ਇਹਦਾ ਪਹਿਲਾਂ ਵਾਲਾ ਦਾਣਾ ਪਿਆ ਕਿਉਂਕਿ ਹਰਾ ਅਸੀਂ ਦੂਜੇ ਪਾਸੇ ਪਾ ਦਿੰਦੇ ਹੁੰਦੇ। ਤੇ ਹੁਣ ਜਿਵੇਂ ਲਿਬੜ ਗਿਆ ਇਹ, ਇਹਦੇ ਖਰਖਰਾ ਵੀ ਦਾਣਾ ਖਾਣ ਤੋਂ ਬਾਅਦ ਲਾ ਦਾਂਗੇ ਜੇ ਆਪਾਂ ਨੂੰ ਟਾਈਮ ਹੋਊਗਾ। ਤੇ ਇਹਨੂੰ ਦਾਣਾ ਪਾਉਣ ਲੱਗੇ ਮੈਂ ਬੰਨ ਤਾਂ ਦਿੰਦਾ ਕਿਉਂਕਿ ਨਹੀਂ ਇਹ ਫਿਰ ਉਸ ਜਗ੍ਹਾ ਤੇ ਸਾਹਮਣੇ ਖੜਾ ਰਹਿੰਦਾ। ਤੇ ਹੁਣ ਆਰਾਮ ਨਾਲ ਦਾਣਾ ਖਾ ਲੂ ਤੇ ਫਿਰ ਇਹਨੂੰ ਪਾਣੀ ਪੂਣੀ ਪਿਲਾ ਦਾਂਗੇ। ਤੇ ਆਪਣਾ ਲੂਸਣ ਵਧੀਆ ਚੱਲ ਰਿਹਾ ਜੀ। ਮੈਂ ਜਿਵੇਂ ਦੱਸਿਆ ਵੀ ਆਪਣੇ ਕੋਲ ਲੂਸਣ ਬਹੁਤ ਵਧੀਆ, ਆਪਾਂ ਹਰ ਸਾਲ ਲਾਉਂਦੇ ਹੁੰਦੇ ਹਾਂ। ਤੇ ਅਜੇ ਵੀ ਮੈਨੂੰ ਇਹ ਲੱਗਦਾ ਵੀ ਮਹੀਨਾ ਡੇਢ ਮਹੀਨਾ ਚੱਲ ਜੂ। ਦੋ ਟਾਈਮ ਦਾਣਾ ਤੇ ਦੋ ਟਾਈਮ ਲੂਸਣ ਪਾ ਦੇਣਾ ਹੁੰਦਾ। ਮੈਨੂੰ ਬਹੁਤ ਦੋਸਤ ਪੁੱਛਦੇ ਹੁੰਦੇ ਆ ਜਦੋਂ ਵੀ ਆਪਾਂ ਬੀਜਦੇ ਹੁੰਦੇ ਆ। ਇਹ ਆਪਾਂ ਹੁਣ ਬੀਜਾਂਗੇ ਦੁਬਾਰਾ ਅਗਸਤ ਦੇ ਵਿੱਚ, ਸੌਰੀ ਅਕਤੂਬਰ ਦੇ ਵਿੱਚ। ਇਹ ਦੁਬਾਰਾ ਆਪਾਂ ਬੀਜਾਂਗੇ ਹੁਣ ਅਕਤੂਬਰ ਦੇ ਵਿੱਚ। ਤੇ ਜੂਨ ਦੇ ਵਿੱਚ ਠੀਕ ਰਹਿੰਦਾ ਤੇ ਜੁਲਾਈ ਦੇ ਵਿੱਚ ਬਿਲਕੁਲ ਇਹ ਖਤਮ ਹੋਣ ਲੱਗ ਜਾਂਦਾ। ਜੂਨ ਜੂਨ ਦਾ ਮਹੀਨਾ ਆਪਾਂ ਨੂੰ ਹੋਰ ਚੱਲ ਜੂ। ਉਸ ਤੋਂ ਬਾਅਦ ਜੁਲਾਈ, ਅਗਸਤ, ਸਤੰਬਰ ਤਿੰਨ ਮਹੀਨੇ ਨਹੀਂ ਹੁੰਦਾ, ਉਦੋਂ ਆਪਾਂ ਹੋਰ ਕੁਛ ਨਾ ਕੁਛ ਜਿਵੇਂ ਬਾਜਰਾ ਜਾਂ ਚਰੀ ਬੀਜ ਦਿੰਦੇ ਹੁੰਦੇ। ਤਾਂ ਮੈਂ ਲੂਸਣ ਜ਼ਰੂਰ ਦਿਖਾਈਏ, ਪੂਰਾ ਘੈਂਟ ਆ। ਤੇ ਇਹ ਬੀਜਿਆ ਬਹੁਤ ਰੀਝ ਲਾ ਕੇ ਸੀ ਆਪਾਂ ਨੇ, ਮੈਂ ਵੀਡੀਓ ਵੀ ਉਦੋਂ ਪਾਈ ਸੀ। ਹਰਾ ਚਾਰਾ ਘੋੜਿਆਂ ਨੂੰ ਬਹੁਤ ਜ਼ਰੂਰੀ ਆ, ਮੈਨੂੰ ਤਾਂ ਇਹ ਲੱਗਦਾ ਲੂਸਣ ਤਾਂ ਇੱਕ ਤਰ੍ਹਾਂ ਦਾ ਵਰਦਾਨ ਆ। ਤੇ ਹੁਣ ਘੋੜੀਆਂ ਨੂੰ ਸਾਰਿਆਂ ਨੂੰ ਦਾਣਾ ਆਪਾਂ ਨੇ ਪਾਤਾ, ਸਾਰੀਆਂ ਘੋੜੀਆਂ ਦਾਣਾ ਆਪਣਾ ਖਾ ਰਹੀਆਂ ਨੇ। ਤੇ ਇਸ ਤੋਂ ਬਾਅਦ ਸ਼ਾਮ ਜਿਹੇ ਨੂੰ ਹੋਰ ਆਪਾਂ ਪਾਣੀ ਪੂਣੀ ਪਿਲਾ ਕੇ ਨਾ, ਉਸ ਤੋਂ ਬਾਅਦ ਇੱਕ ਇੱਕ ਟੋਕਰੀ ਆਪਾਂ ਇਹਨਾਂ ਨੂੰ ਲੂਸਣ ਦੀ ਪਾ ਦਾਂਗੇ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਆਪਾਂ ਮਿੱਤਰੋ, ਤੁਹਾਡੇ ਨਾਲ ਹੋਰ ਜਾਣਕਾਰੀ ਵੀ ਸਾਂਝੀ ਕਰਾਂਗੇ। ਤੇ ਕਿਵੇਂ ਲੱਗਿਆ ਆਪਣੇ ਜਾਨਵਰ ਉਹ ਵੀ ਕਮੈਂਟ ਕਰਕੇ ਦੱਸਿਓ। ਇੱਕ ਘੋੜੀ ਹੋਰ ਵਛੇਰੀ ਆਪਾਂ ਨੇ ਹੋਰ ਲੈ ਲਈ, ਉਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ, ਦਿਖਾਵਾਂਗੇ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਦੇ ਲਈ।